ਫਤਿਹ। ਅੱਜ ਆਪਾਂ ਸਾਰੇ ਹੀ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹੀਦੀ ਪੁਰਬ ਦੇ ਸੰਬੰਧ ਵਿੱਚ ਜੁੜ ਬੈਠੇ ਹਾਂ। ਪਰਮਾਤਮਾ ਆਦਿ ਪੂਰਨ ਹੈ, ਮੱਧ ਪੂਰਨ ਹੈ, ਅੰਤ ਪੂਰਨ ਹੈ, ਕਿਉਂਕਿ ਸਿੱਖੀ ਜੋ ਹੈ ਇਹ ਪਾਰ ਬ੍ਰਹਮ ਕਾ ਪੰਥ ਹੈ। ਸਿੱਖੀ ਦਾ ਵੀ ਆਦਿ ਪੂਰਨ ਹੈ, ਮੱਧ ਪੂਰਨ ਹੈ, ਅੰਤ ਪੂਰਨ ਹੈ। ਸਿੱਖੀ ਦਾ ਆਦਿ ਹੈ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਸਿੱਖੀ ਦਾ ਮੱਧ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ, ਗੁਰੂ ਅਰਜਨ ਪ੍ਰਤੱਖ ਹਰ। ਸਿੱਖੀ ਦੀ ਸੰਪੂਰਨਤਾ ਸਿਖਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਤੇ ਹੁੰਦੀ ਹੈ, ਜੋ ਕਹਿੰਦੇ ਨੇ ਕਿ ਉਸ ਪਰਮਾਤਮਾ ਦੇ ਵਿੱਚ ਅਸੀਂ ਲਿਵ- ਲਿਵਲੀਨ ਹੋ ਗਏ, ਉਹਦੇ ਵਿੱਚ ਅਭੇਦ ਹੋ ਗਏ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਪੰਜਵੇਂ ਥਾਂ ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਗੁਰਗੱਦੀ ਤੇ ਬੈਠੇ। ਪੰਦਰਾਂ ਸੌ ਤਰੇਹਠ ਵਿੱਚ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਪੰਦਰਾਂ ਅਪ੍ਰੈਲ ਨੂੰ ਆਪ ਜੀ ਪ੍ਰਗਟ ਹੁੰਦੇ ਨੇ। ਤਕਰੀਬਨ ਅਠਾਰਾਂ ਸਾਲ ਦੀ ਉਮਰ ਹੈ ਜਿਸ ਵੇਲੇ ਆਪ ਜੀ ਗੁਰਗੱਦੀ ਤੇ ਬੈਠਦੇ ਨੇ। ਗੁਰੂ ਅਰਜਨ ਸਾਹਿਬ ਜੀ ਦਾ ਜਦੋਂ ਇਤਿਹਾਸ ਅਸੀਂ ਪੜ੍ਹਦੇ ਹਾਂ, ਗੁਰੂ ਅਰਜਨ ਸਾਹਿਬ ਜੀ ਨੇ ਪੱਚੀ ਕੁ ਸਾਲ ਗੁਰਗੱਦੀ ਤੇ ਬੈਠ ਕੇ ਗੁਰਮਤਿ ਦੀ, ਮਨੁੱਖਤਾ ਦੀ ਸੇਵਾ ਕੀਤੀ ਔਰ ਇਹਨਾਂ ਪੱਚੀਆਂ ਸਾਲਾਂ 'ਚ ਬਹੁਤ ਵੱਡੇ ਕਾਰਜ ਕੀਤੇ, ਜਿੱਥੇ ਉਹਨਾਂ ਨੇ ਮਨੁੱਖਤਾ ਦੀ ਆਪਣੇ ਹੱਥੀਂ ਬੜੀ ਵੱਡੀ ਸੇਵਾ ਕੀਤੀ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੰਪਾਦਨਾ ਕੀਤੀ, ਸ੍ਰੀ ਹਰਿਮੰਦਰ ਸਾਹਿਬ ਜੀ ਦੀ ਸਿਰਜਣਾ ਕੀਤੀ, ਤਰਨਤਾਰਨ ਸਾਹਿਬ ਨਗਰ ਵਸਾਇਆ, ਕਰਤਾਰਪੁਰ ਨਗਰ ਵਸਾਇਆ, ਹਰਗੋਬਿੰਦਪੁਰਾ ਨਗਰ ਵਸਾਇਆ, ਪਿੰਡਾਂ ਵਿੱਚ ਜਾ ਕੇ ਖੂਹ ਲਵਾਏ ਲੋਕਾਂ ਦੇ ਲਈ, ਪਾਣੀ ਦੀ ਲੋੜ ਪੂਰਤੀ ਦੇ ਲਈ। ਸਾਹਿਤਕ ਪੱਖ ਤੋਂ ਐਡਾ ਵੱਡਾ ਖਜ਼ਾਨਾ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਸਾਨੂੰ ਬਖਸ਼ਿਸ਼ ਕੀਤਾ। ਸਵਾਲ ਹੈ ਕਿ ਗੁਰੂ ਸਾਹਿਬ ਜੀ ਇੰਨੇ ਪਰਉਪਕਾਰੀ, ਇੰਨੇ ਮਨੁੱਖਤਾ ਦੇ ਸੇਵਕ, ਮਨੁੱਖਤਾ ਦੇ ਦਰਦੀ, ਸ਼ਾਂਤੀ ਦੇ ਪੁੰਜ, ਸੀਤਲਤਾ ਦੇ ਘਰ, ਉਸ ਮਹਾਨ ਸਤਿਗੁਰੂ ਜੀ ਤੇ ਐਡਾ ਵੱਡਾ ਜ਼ੁਲਮ ਕਿਉਂ ਢਾਇਆ ਗਿਆ? ਉਹਨਾਂ ਨੂੰ ਇਸ ਤਰੀਕੇ ਨਾਲ ਕਿਉਂ ਸ਼ਹੀਦ ਕੀਤਾ ਗਿਆ? ਉਹਦਾ ਕਾਰਨ ਇੱਕੋ ਹੈ ਕਿ ਗੁਰੂ ਨਾਨਕ ਸਾਹਿਬ ਜੀ ਨੇ ਜੋ ਪੰਥ ਚਲਾਇਆ ਸੀ, ਇਹ ਮਨੁੱਖਤਾ ਦਾ ਪੰਥ ਹੈ। ਮਨੁੱਖੀ ਸਮਾਜ ਅੰਦਰ, ਖਾਸ ਕਰਕੇ ਆਪਣੇ ਮੁਲਕ ਦੇ ਅੰਦਰ, ਜੋ ਵਰਣ ਵੰਡ ਦੇ ਨਾਂ ਦੇ ਹੇਠਾਂ ਅਨੇਕਾਂ ਲੋਕਾਂ ਨੂੰ ਨੀਵੇਂ ਕਹਿ ਕੇ, ਸ਼ੂਦਰ ਕਹਿ ਕੇ ਦਬਾਇਆ ਹੋਇਆ, ਕੁਚਲਿਆ ਹੋਇਆ ਸੀ, ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਦੀ ਆਜ਼ਾਦੀ ਦੀ ਗੱਲ ਸ਼ੁਰੂ ਕੀਤੀ। ਗੁਰੂ ਨਾਨਕ ਸਾਹਿਬ ਜੀ ਨੇ ਕਰਮ ਕਾਂਡਾਂ ਦੇ ਵਿਰੁੱਧ, ਧਰਮ ਦੀ ਦੁਨੀਆ ਜੋ ਪਖੰਡ ਪਸਰਿਆ ਹੈ, ਪਖੰਡੀਆਂ ਦੇ ਵਿਰੁੱਧ ਇੱਕ ਇਨਕਲਾਬ ਸ਼ੁਰੂ ਕੀਤਾ। ਰਾਜਨੀਤਿਕ ਤੌਰ